ਲੋ ਜੀ, ਬਹੁਤ ਬਹੁਤ ਸਵਾਗਤ ਹੈ ਵੀਡੀਓ ਨੰਬਰ ਪੰਜ 'ਚ। ਤੇ ਅੱਜ ਮੌਸਮ ਦਾ ਪੂਰਾ ਫਰਕ ਪੈ ਗਿਆ, ਕੱਲ ਵੀ ਪੂਰਾ ਫਰਕ ਸੀ, ਅੱਜ ਵੀ ਮੌਸਮ ਦਾ ਪੂਰਾ ਫਰਕ ਹੈ, ਪੂਰਾ ਠੰਡਾ ਹੋਇਆ ਪਿਆ ਸੁਬਾਹ ਸੁਬਾਹ। ਅੱਜ ਤਾਂ ਅਸੀਂ ਵਾਕ ਤੇ ਵੀ ਨਹੀਂ ਗਏ, ਬਹੁਤ ਧੂੰਆਂ ਸੀ, ਬੜਾ ਧੂੰਆਂ ਸੀ, ਤਾਂ ਕਰਕੇ ਲੇਟ ਹੀ ਉੱਠਿਆ, ਅੱਖਾਂ 'ਚ ਨੀਂਦ ਜਿਹੀ ਭਰੀ ਪਈ ਹੋ। ਤੂੰ ਕਿੱਧਰ ਜਾਣਾ ਤੜਕੇ ਤੜਕੇ ਓਏ? ਹੈ ਕਿੱਥੇ ਜਾਣਾ, ਕਿੱਥੇ ਜਾਣਾ ਦੱਸ? ਹਵਾ ਠੰਡੀ ਚੱਲਦੀ, ਅੱਧੀਆਂ ਬਾਹਾਂ ਦੀ ਪਾਈ ਹੈ, ਥੋੜ੍ਹੀ ਠੰਡ ਲੱਗਦੀ ਹੈ। ਤੇ ਅੱਜ ਮੋਟਰ ਲੱਗਣੀ ਹੈ ਆਪਣੀ, ਕੱਲ੍ਹ ਮੋਟਰ ਲੱਗ ਨਹੀਂ ਪਾਈ ਤੇ ਕੱਲ੍ਹ ਹੋਰ ਵਾਹਵਾ ਕੰਮ ਸੀ। ਅੱਜ ਰੇਤਾ ਬੱਜਰੀ ਵੀ ਆਊਗੀ, ਅੱਜ ਬਹੁਤ ਕੰਮ ਹੈ, ਡੇ ਵਿਅਸਤ ਡੇ ਅੱਜ। ਹੁਣ ਆਹ ਇੰਨਾ ਸਮਾਨ ਲੈ ਕੇ ਜਾਣਾ, ਮੋਟਰ ਲੈ ਕੇ ਜਾਣੀ ਹੈ। ਅੱਜ ਕੀ ਹੈ? ਅੱਛਾ, ਮਿਸਤਰੀ ਦਾ ਸਮਾਨ ਹੈ ਤੇ ਪੈਪ ਲੈ ਕੇ ਜਾਣੀ ਹੈ। ਆਇਆ ਚੱਕ ਇੱਕ ਸਮਾਨ ਲੈ ਕੇ ਜਾ, ਆਇਆ ਆਜਾ ਆਜਾ ਭੱਜਿਆ ਅੰਦਰ ਵੜ ਜੂ। ਚਲੋ ਮੈਂ ਚਾਹ ਦਾ ਸਮਾਨ ਤੇ ਮਿਲਦੇ ਆਪਾਂ ਖੇਤ ਜਾ ਕੇ। ਖੇਤ ਤਾਂ ਕੋਈ ਆਇਆ ਹੀ ਨਹੀਂ ਹਲੇ, ਆਪਾਂ ਸਾਰਿਆਂ ਨਾਲੋਂ ਪਹਿਲਾਂ ਆ ਗਏ ਹੈ। ਠੀਕ ਹੈ, ਆਹ ਪਾਈਪਾਂ ਵੀ ਹੁਣ ਬਹੁਤ ਵਧੀਆ ਆ ਗਈਆਂ। ਪਹਿਲਾਂ ਕੀ ਹਲੇ ਵੀ ਆਉਂਦੀਆਂ, ਖੈਰ ਪਹਿਲਾਂ ਨਹੀਂ। ਕਈ ਪਾਈਪਾਂ ਤੇ ਕੀ ਹੁੰਦਾ ਨਾ, ਜਿਵੇਂ ਆਹ ਇਹਦੇ ਉੱਤੇ ਲੱਗਿਆ ਹੋਇਆ, ਇਹਦੇ 'ਚ ਹੁਣ ਇੱਧਰ ਆਹ ਪਾਈਪ ਪੈ ਜੂਗੀ। ਕਈ ਕੀ ਹੈ ਜਿਹੜੀ ਆਹ ਪਾਈਪ ਆਉਂਦੀ ਆ, ਇਹਨੂੰ ਫੈਲਾ ਦਿੰਦੇ ਆ, ਇਹਨੂੰ ਫੈਲਾ ਕੇ ਮੋਟਾ ਕਰ ਦਿੰਦੇ, ਉਹ ਪਤਲੀ ਪੈ ਜਾਂਦੀ, ਵੀਕ ਪੈ ਜਾਂਦੀ ਉਹ ਪਾਈਪ। ਪਾਈਪਾਂ ਪਾਉਣੀਆਂ ਹੁੰਦੀਆਂ, ਆਹ ਪਾਇਆ ਕਰੋ, ਇਹਦੇ ਵਿੱਚ ਚੂੜੀ ਹੁੰਦੀ ਹੈ, ਆਹ ਇਹਦੇ ਉੱਤੇ ਚੜ੍ਹ ਜਾਂਦੀ ਹੈ, ਇਹ ਚੀਜ਼ ਵਧੀਆ ਹੁੰਦੀ ਹੈ। ਤੇ ਪਾਈਪ ਆ ਗਈ, ਬਾਕੀ ਹਲੇ ਮੋਟਰ ਘਰੇ ਪਈ ਹੈ, ਲਿਆਉਣਾ ਚੱਕ ਕੇ ਉਹ ਵੀ। ਠੀਕ ਹੈ, ਕੱਲ੍ਹ ਆ ਨਿਉ ਨਾਲ ਪੱਟਤੀਆਂ ਸਾਰੀਆਂ, ਤੁਸੀਂ ਪਿਛਲੀ ਵੀਡੀਓ ਦੇਖ ਹੀ ਲਈਆਂ। ਫਿਲਹਾਲ ਤਾਂ ਇਹ ਹਲੇ ਸਮਝ ਨਹੀਂ ਆਉਣੀਆਂ, ਕਿਉਂਕਿ ਨਾਰਮਲ ਨਿਉਆਂ ਨਹੀਂ ਪੱਟੀਆਂ, ਇਹ ਪਿੱਲਰ ਵਾਲੀਆਂ ਨਿਉਆਂ ਨੇ, ਖੱਡੇ ਜਿਹੇ ਹੀ ਹੈ, ਮਿੱਟੀ ਮਿੱਟੀ ਹੋਈ ਪਈ ਹੈ, ਹੜੱਪੇ ਦਾ ਸੱਭਿਅਤਾ ਬਣੀ ਪਈ ਹੈ। ਚਲੋ ਲਾਈਏ ਇੱਕ ਗੇੜਾ ਹੋਰ। ਹੋ ਮੋਟਰ ਚੱਕ ਕੇ ਲੈ ਮਗਰ ਮਗਰ ਆ ਗਈ। ਬਹਿ ਜਾ ਹੁਣ ਇੱਥੇ। ਹਲੇ ਤੱਕ ਤਾਂ ਕੋਈ ਆਇਆ ਨਹੀਂ, ਆਪਾਂ ਆ ਗਏ।
ਹੂੰ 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 ਹਾਂ ਬੇਟਾ, ਹਾਂ ਹਾਂ ਸਹੀ ਹੈ, ਸਹੀ। ਹੂੰ ਹੂੰ ਆ ਜਾ।
ਨਹੀਂ ਓੰਕਾਰ ਕੇਤੇ ਕਮਤ ਨਹੀਂ ਵਿਚਾਰ ਕੇਤੇ ਲੈ ਲੈ ਮੁਕਰ ਪਾਏ। ਕੇਤੇ ਮੂਰਖ ਖਾਈ ਖਾਏ ਤਿਸੈ ਤੂੰ ਸੁਧ ਮਰਗਾਤ।
ਬੰਦ ਖਲਾਸੀ ਭਾਣਾ ਹੋਏ, ਆਖ ਸਕੇ ਨਾ ਕੋਏ, ਜਿਸ ਨੂੰ ਕਹੀਏ ਸੋ ਜਾਣੇ ਸੋਏ। ਜਿਹਨੂੰ ਬਖਸ਼ੇ ਫਿਰ ਸਲਾਇਨ ਪਾਤਸ਼ਾਹੀ ਪਾਈ ਸਨ। ਮੁੱਲ ਗੁਣ ਮੁੱਲ ਵਪਾਰ ਮੁੱਲ ਭਮਾਰੀਏ ਮੁੱਲ ਭੰਡਾਰ ਮੁੱਲ ਆਵਾ ਮੁੱਲਾ ਜਾਏ ਮੁੱਲਾ ਧਰਮ ਮੁੱਲ ਧਰਮ ਮੁੱਲ ਦਮਾਨ ਮੁੱਲ ਬਲ ਸੀਸ ਮੁੱਲ ਫਰਮਾਨ ਮੁੱਲ ਫਰਮਾਨ ਲਵੇ ਲਾਇ ਉਤਾਰ ਪਾਠ। ਕੋਈ ਵੀ ਕੰਮ ਵਿੱਢਣਾ ਹੈਗਾ, ਪਹਿਲਾਂ ਪ੍ਰਮਾਤਮਾ ਨੂੰ ਨਹਾ ਧੋ ਕੇ ਭਾਈ ਭਵਾਂ ਕੱਪੜੇ ਕੋਈ ਪਾ ਲਓ, ਕੱਪੜੇ ਸੁੱਚੇ ਹੋਣੇ ਚਾਹੀਦੇ ਆ। ਪਾਠ ਪੂਜਾ ਕਰਕੇ ਕੋਈ ਵੀ ਕੰਮ ਤੋਰਨਾ ਉਦੋਂ ਕੰਮ ਤੋਰੋ। ਜਿਵੇਂ ਕਿ ਅੱਜ ਆਪਾਂ ਮੋਟਰ ਪਾਉਣੀ ਆ ਨਵੀਂ, ਤੇ ਖਾਜਾ ਬਲੀ ਦੀ ਆਪਾਂ ਪਰਮਾਤਮਾ ਦੀ ਸੁੱਖ ਲੈ ਕੇ ਪਾਠ ਕੀਤਾ ਹੈਗਾ, ਉਹਦੀ ਓਟ ਆਸਰਾ ਭਾਈ ਬਹੁਤ ਓਟ ਆਸਰਾ ਹੈ ਉਹਦਾ। ਸਤਿਗੁਰੂ ਦਾ ਨਾਮ ਲੈ ਕੇ ਅੱਜ ਆਪਾਂ ਮੋਟਰ ਪਾਉਣ ਲੱਗੇ ਹਾਂ। ਵੇਖੋ ਆਹ ਸਮਾਨ ਪਿਆ, ਹੁਣ ਮਿਸਤਰੀ ਆ ਰਿਹਾ ਆਪਣਾ, ਆਹ ਸਮਾਨ ਲਿਆਂਦਾ ਹੈਗਾ। ਅਗਰ ਤੁਸੀਂ ਕਈ ਵਾਰੀ ਕੀ ਕਰਦੇ ਹੋ, ਮੋਟਰ ਲੈਣ ਜਾਂਦੇ ਹੋਗੇ, ਇੱਕ ਤਾਂ ਤੁਸੀਂ ਜਿਹੜੀ ਪਾਈਪ ਆ ਗਈ ਇਹਦੇ ਵਿੱਚ ਹੁੰਦੀ ਹੈਗੀ ਬਣਾਈ ਵੀ ਚੂੜੀ, ਉਹ ਨਾ ਲਓ ਭਾਈ। ਆ ਬਾਹਰ ਬਾਹਰ ਵਾਲੇ ਜਿਹੜਾ ਲੱਗਿਆ ਸੌਕਟ ਲੱਗਿਆ, ਸੌਕਟ ਵਾਲੀ ਲਿਆ ਕਰੋ, ਇਹਦੀ ਬਹੁਤ ਮਜ਼ਬੂਤੀ ਤੇ ਬਹੁਤ ਚੰਗੀ ਆ। ਅਗਰ ਆਪਾਂ ਨੂੰ ਜਿਹੜੀ ਵਿੱਚ ਵਾਲੀ ਆ ਉਹ ਤਿੰਨ ਸੌ ਰੁਪਈਆਂ ਦੀ ਦਿੰਦੇ ਆ, ਆਹ ਥੋਕ ਦੇ ਉੱਤੇ ਆਪਾਂ ਨੂੰ ਦੋ ਸੌ ਤੇ ਵੀਹ ਰੁਪਈਆਂ ਦੀ ਦਿੱਤੀ ਆ। ਥੋੜ੍ਹੀ ਸਮਾਨ ਲੈ ਕੇ ਜੇ ਆਪਾਂ ਥੋੜ੍ਹੀ ਜਿਹੀ ਬਾਰਗਾਨੀ ਕਰ ਲਈਏ ਤਾਂ ਉਹਦੇ ਵਿੱਚ ਭਾਈ ਪੂਰਾ ਫਰਕ ਪੈਂਦਾ ਹੈਗਾ। ਜਿਵੇਂ ਕੋਈ ਮੋਟਰ ਆ ਗਿਆ, ਹੁਣ ਮੋਟਰ ਆਪਾਂ ਹੈਵੀ ਮੋਟਰ ਲਈ ਆ, ਇਹ ਮੋਟਰ ਹੁਣ ਆਪਾਂ ਹੈਵੀ ਚ ਲਈ ਆ। ਇਹਨੂੰ ਕੀ ਲਈ ਆ ਮੋਟਰ ਨੂੰ? ਮੋਟਰ ਆਪਾਂ ਕਾਪਰ ਵਾਲੀ ਲਈ ਆ, ਇਹ ਅਲਮੀਨੀਅਮ ਵਾਲੀ ਮੋਟਰ ਨਾ ਲਓ, ਕਾਪਰ ਵਾਲੀ ਲਓ। ਜਿਵੇਂ ਕਿ ਪੰਤਾਲੀ ਕੁ ਸੌ ਦੀ ਹੈ, ਬਵੰਜਾ ਸੌ ਦੀ ਹੈਗੀ। ਫਰਕ ਕਿੰਨਾ ਕੁ ਪੈਂਦਾ ਹੈਗਾ? ਸਾਰਾ ਪੰਜ ਸੱਤ ਸੌ ਦਾ ਫਰਕ ਪੈਂਦਾ ਭਾਈ। ਮੋਟਰ ਪਾਓ ਚੰਗੀ ਪਾਓ, ਸਦਾ ਬਹਾਰ ਮੋਟਰ, ਪਾਣੀ ਵੱਧ ਦੇਊਗੀ ਤੁਹਾਨੂੰ। ਬਿਜਲੀ ਦਾ ਖਰਚਾ ਇੱਕੋ ਜਿਹਾ ਹੀ ਹੁੰਦਾ ਇਹਨਾਂ ਦਾ, ਬਲਕਿ ਕਾਪਰ ਵਾਲੀ ਘੱਟ ਬਿਜਲੀ ਖਾਊਗੀ, ਅਲਮੀਨੀਅਮ ਵਾਲੀ ਵੱਧ ਖਾਊਗੀ। ਅੱਜ ਫਿਰ ਤੁਹਾਨੂੰ ਵਿਖਾਉਂਦੇ ਆ, ਜਦੋਂ ਪਾਣੀ ਨਿਕਲੂਗਾ ਉਦੋਂ ਮੋਟਰ ਦਾ ਫਿਰ ਆਪਾਂ। ਹਾਂ ਪੁੱਤ, ਹਾਂ ਬੇਟਾ,
ਚਲ ਆ ਚੱਲੀਏ।
ਇੱਥੇ ਕੱਢ ਸਮਾਨ। ਹੂੰ ਹੋਰ ਪਾ ਲਾ ਸਲੋਸਣ, ਮੰਨ ਗੱਲ ਥੱਲੇ ਗਈ ਪੈਪ ਤੇਰੀ ਬਾਬਾ। ਹੂੰ
ਪਾ ਦੇ ਨਹੀਂ।
ਹਾਂ, ਪਾ ਲਾ ਪਾ ਲਾ, ਸੁੱਕ ਲੈਣ ਦੇ। ਤੇ ਜੇ ਰੇਤਾ ਪਾ ਕੇ ਤਾਂ ਕਰੜਾ ਕਰ ਦਈਏ ਕਿ ਨਹੀਂ ਲੋਟਣਾ?
ਉਹ ਤਾਂ ਰੱਸੇ ਨਾਲ ਬੰਨ ਦਾਂਗੇ ਨਾ ਆਪਾਂ। ਅਭੀ ਸਲੋਸ਼ਨ ਸੁੱਕ ਗਿਆ ਫਿਰ ਨਹੀਂ ਆਉਂਦੀ ਥੱਲੇ।
ਹਾਂ, ਉਹ ਨਿੱਕੇ ਰੱਸੇ ਪਏ ਆ ਪੁੱਤ, ਉਹ ਲਿਆ ਚੱਕ ਕੇ।
ਹੂੰ
ਉਹ ਸੱਚਾ ਖੁਦਾ, ਸੱਚੇ ਕਿਰਪਾ ਕਰੀ ਬਾਬਾ, ਮਿਹਰ ਕਰੀ ਹੇ ਮਾਲਕ, ਤੰਦਰੁਸਤੀ ਬਖਸ਼ੀ ਸੱਚੇ ਪਾਤਸ਼ਾਹ, ਮਿੱਠਾ ਪਾਣੀ ਦੇਈਂ ਬਾਬਾ।
ਆਪਾਂ ਮੇਰੇ ਵੀਰ ਮੋਟਰ ਪਾਉਣ ਵਾਸਤੇ ਆਏ ਸੀ, ਬਹੁਤ ਨਾਈਸ ਬੇਟਾ ਹੈਗਾ, ਜਿਨ੍ਹਾਂ ਨੇ ਸਾਨੂੰ ਰਾਏ ਦਿੱਤੀ ਵੀ ਕਹਿੰਦਾ ਅੰਕਲ ਜੀ ਤੁਸੀਂ ਨਵਾਂ ਬੋਰ ਨਾ ਕਰਾਓ, ਮੈਂ ਤੁਹਾਡੇ ਪੁਰਾਣੇ ਖੂਹ ਦਾ ਆਪੇ ਇੰਤਜ਼ਾਮ ਕਰਕੇ ਮੋਟਰ ਪਾਊਂਗਾ। ਇਹ ਵੀਰ ਨੇ ਸਾਰਾ ਕੁਛ ਸਾਨੂੰ ਦੱਸ ਕੇ ਉਵੇਂ ਜਿਵੇਂ ਅਸੀਂ ਕਰਕੇ ਆਹ ਨਵੀਂ ਮੋਟਰ ਪਾਤੀ, ਆਹ ਚੱਲਦਾ ਆ ਵੀ ਪੁੱਤ। ਆ ਆ ਆ ਵੀਰ ਆ, ਹੁਣ ਵੀਰ ਤੁਹਾਨੂੰ ਆਪਦਾ ਨੰਬਰ ਦੱਸੂਗਾ ਤੇ ਐਡਰੈਸ ਦੱਸੂਗਾ।
ਠੀਕ ਗੱਲ ਬਾਈ ਜੀ।
ਐਡਰੈਸ ਦੱਸੋ ਜੀ ਕੀ ਆ
ਸ਼ਹਿਰ ਗੋਨਿਆਣਾ ਮੰਡੀ, ਪਿੰਡ ਬਲਾੜ ਬਿੰਜੂ ਜੀ, ਜ਼ਿਲ੍ਹਾ ਬਠਿੰਡਾ। ਤਾਂ ਕਰਕੇ ਬਲਾੜ ਬਿੰਜੂ ਗੁਰਦੁਆਰੇ ਕੋਲੇ ਮੇਰੀ ਦੁਕਾਨ ਹੈ। ਮੇਰਾ ਮੋਬਾਈਲ ਨੰਬਰ ਹੈਗਾ ਪਚਾਨਵੇਂ ਇੱਕ ਸੌ ਛਿਹੱਤਰ ਛਿਹੱਤਰ ਸੱਤ ਸੌ ਦਸ। ਤਾਂ ਕਰਕੇ ਗੁਲਾਬੀ ਮਿਸਤਰੀ ਜੀ।
ਤੇ ਨਾਂ ਕੀ ਹੈ ਜੀ ਤੁਹਾਡਾ? ਗੁਲਾਬੀ ਮਿਸਤਰੀ। ਔਰ ਰੇਟ ਵੀਰ ਦੇ ਬਹੁਤ ਬਿਲਕੁਲ ਜੈਨੂਅਨ ਰੇਟ ਨੇਗੇ। ਕੋਈ ਵੱਡੀ ਮੋਟਰ, ਖੇਤਾਂ ਵਾਲੀ ਮੋਟਰ, ਤੁਸੀਂ ਭਾਵੇਂ ਵੀਹ ਹਾਰਸ ਪਾਵਰ ਦੀ ਕੋਈ ਵੱਡੀ ਮੋਟਰ ਕਰਵਾਉਣੀ ਹੋਵੇ, ਬੈਂਡਿੰਗ ਕਰਵਾਉਣੀ ਹੋਵੇ, ਬਿਲਕੁਲ ਸਾਲ ਦੀ ਗਰੰਟੀ ਸ਼ੁਦਾ ਬੰਦਾ ਕੰਮ ਕਰਦਾ ਹੈ। ਔਰ ਜੇ ਤੁਹਾਨੂੰ ਕੋਪਰ ਦੀ ਕਹੀ ਆ ਤਾਂ ਕੋਪਰ ਦੀ ਬੰਨੂਗਾ, ਜੇ ਐਲੂਮੀਨੀਅਮ ਦੀ ਕਹਿ ਕੇ ਬਣਾਈ ਆ ਤਾਂ ਐਲੂਮੀਨੀਅਮ ਦੀ ਬੰਨੂਗਾ, ਗਰੰਟੀ ਸ਼ੁਦਾ ਹੈ। ਮੈਂ ਇਹਨੂੰ ਪਹਿਲਾਂ ਵੀ ਵਰਤਿਆ ਵਾ, ਇਸੇ ਕਰਕੇ ਇਸੇ ਵੀਰ ਨੂੰ ਮੈਂ ਬੁਲਾਇਆ ਹੈਗਾ।
ਲਓ ਵੀ ਜਿਨ੍ਹਾਂ ਨੇ ਆਪਣੇ ਮੋਟਰ ਲਾਈ ਸੀਗੀ, ਆਹ ਬਾਈਆਂ ਦਾ ਨੰਬਰ ਆ ਗਿਆ। ਜਿਹੜੇ ਆਪਣੇ ਨੇੜੇ ਤੇੜੇ ਜਿਹੜੇ ਵੀ ਪਿੰਡ ਹੈਗੇ ਆ, ਜਿਹੜੇ ਆਪਾਂ ਨੂੰ ਫੋਲੋ ਕਰਦੇ ਆ, ਜੇ ਕਿਸੇ ਨੇ ਕੋਈ ਵੀ ਹੈਲਪ ਚਾਹੀਦੀ ਹੋਈ, ਮੋਟਰ ਲਵਾਉਣੀ ਹੋਈ, ਤਾਂ ਤੁਸੀਂ ਗੁਲਾਬੀ ਮਿਸਤਰੀ, ਆਹ ਨੰਬਰ ਹੈਗਾ, ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ।
ਅੱਛਾ, ਹਾਂ ਮੰਮੀ।
ਪੀਂਘ ਆ ਗਈ ਉਹ ਤੇਰੇ ਵਾਸਤੇ ਪੀਂਘ,
ਮੈਂ ਤਾਂ ਥੋੜੀਆਂ ਹੀ ਜੋੜਨੀਆਂ ਪੈਣਗੀਆਂ।
ਉੱਚਾ ਵਾ ਵਾ ਤਾਂ ਨਹੀਂ
ਉਹ ਉੱਥੇ ਲਾਉਣਾ।
ਮੈਂ ਬਾਈ ਜੋੜਨੀ ਪਊ। ਆ ਉੱਤੇ ਆ ਰੱਸੇ ਪਾ ਕੇ ਦੋਨਾਂ ਚ ਪਤਾ ਪੈਣਾ ਕਿ ਨਾ
ਹੂੰ
ਇੱਕ ਰੱਸਾ ਆਜੂ ਟੁੱਟ ਆ ਲੰਬਾ ਰੱਸਾ ਹੈ। ਖੁਸ਼ ਹੋ ਗਿਆ ਤਾਂ ਤੂੰ ਤਾਂ ਆ ਹਾਂ ਤਾਂ ਵੀ ਝੋਟੇ
ਬਾ ਹੁਣ ਸਾਰਾ ਦਿਨ ਇੱਥੇ ਲੱਗੀ ਰਹੂਗੀ ਹੁਣ ਵੀ, ਬਸ ਝੂਟੇ ਦੇਈ ਚੱਲੋ। ਹੁਣ ਇੱਕ ਹੋਰ ਪੰਗਾ ਤਾਂ ਆਪ ਤੋਂ ਆਉਣੇ ਨਹੀਂ, ਇਹ ਬੰਦਾ ਵੀ ਖੜਾਇਆ ਕਰੂ ਨਾਲ, ਮੈਨੂੰ ਦਿਓ ਝੂਟੇ।
ਕੋਈ ਨੀ ਝੋਟੇ ਦਾ ਦੇ ਦੇ ਆ ਇੱਥੇ ਮੰਜਾ ਡਾਲਾਂਗੇ ਤੇ ਹੁਲੂ ਨਾ ਰੱਸੀ ਬੰਨ ਲਾਂਗੇ।
ਹਾਂ ਹੈ। ਲਓ ਬਾਈ, ਹੈ ਜਿਹੜਾ ਉਹ ਪਰਲੇ ਪਾਸੇ ਪਿਆ ਸੀਗਾ ਇੱਕ, ਉਹ ਦਿਖਾ ਕੇ ਗਿਆ ਸੀ ਸੁਬਾਹ, ਤੇ ਕਾਲੇ ਲਿਫਾਫੇ 'ਚ ਪਿਆ ਪਰਲੇ ਪਾਸੇ। ਇੱਥੋਂ ਨਾ ਦੋ ਮੋੜ ਭੀੜੇ ਕਰਕੇ ਟਰਾਲਾ ਆਇਆ ਨਹੀਂ ਵੱਡਾ ਘੋੜਾ, ਤਾਂ ਕਰਕੇ ਫਿਰ ਹੁਣ ਟਰੈਕਟਰ ਨਾਲ ਸਟਾ ਲਾਂਗੇ ਇੱਧਰ। ਸੱਤ ਕੁ ਗੇੜੇ ਬਣਨਗੇ ਘੋੜੇ ਦੇ, ਘੋੜੇ ਆਉਣੇ ਤਿੰਨ ਤੇ ਇੱਕ ਟਿੱਪਰ ਆਉਣਾ। ਟਿੱਪਰ ਦਾ ਆਪਣਾ ਇੱਥੇ ਆ ਹੀ ਜਾਊਗਾ, ਟਿੱਪਰ ਦਾ ਇੱਥੋਂ ਬੈਕ ਹੋ ਜਾਊਗਾ, ਟਿੱਪਰ ਦਾ ਕੋਈ ਚੱਕਰ ਨਹੀਂ ਹੈ। ਥੋੜ੍ਹੀ ਜਿਹੀ ਮੱਥਾ ਬੱਚੀ ਜ਼ਰੂਰ ਹੈ, ਚਲੋ ਹੋ ਜਾਊਗਾ। ਚੱਲਦੇ ਆਪਾਂ ਵੀ, ਆਪਣਾ ਜਹਾਜ਼ ਆ ਖੜਾ ਕਨਾਣਾ ਬਾਹਲਾ ਪੈ ਗਿਆ ਵਿੱਚ ਹੀ ਸੀਮੈਂਟ, ਉਧਰੋਂ ਆਪਣਾ ਵੀ ਇੱਧਰ ਹੋ ਗਿਆ ਰੇਤਾ ਬਜਰੀ, ਕਾਫੀ ਘਮਸਾਨ ਪਿਆ ਪਿਆ। ਤੂੰ ਕਿੱਦਾਂ ਓਏ? ਹੂੰ।